ਵੀ ਮੰਨ ਗਿਆ ਉੱਥੇ ਵੀਰੇ, ਤੇਜਾ ਮਿਸਤਰੀ ਵੀ ਮੰਨ ਗਿਆ ਉੱਥੇ।
ਕੀ ਕਹਿੰਦਾ?
ਹਾਂ, ਉਹ ਕਹਿੰਦਾ ਵੀ ਮੋਟਰਸਾਈਕਲ ਬਹੁਤ ਵਧੀਆ।
ਹਾਂਜੀ, welcome back ਜੀ ਤੁਹਾਡਾ ਫੇਰ ਆਪਣੇ ਇੱਕ ਨਵੀਂ ਵੀਡੀਓ ਦੇ ਵਿੱਚ। ਨਾ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਤੇਰੀ ਅੱਜ ਵੀਡੀਓ ਬਣਾਉਣੀ ਆ। ਕਹਿੰਦਾ ਜਰੂਰ ਵੀਰੇ। ਅੱਜ ਆਪਾਂ ਉਹਦੀ ਵੀਡੀਓ ਬਣਾ ਰਹੇ ਹਾਂ। ਕਹਿੰਦੇ ਹੁੰਦੇ ਕੁਛ ਕੁ ਚੀਜ਼ਾਂ ਜ਼ਿੰਦਗੀ 'ਚ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਿਰਫ ਪੈਸੇ ਨਾਲ ਹੀ ਨਹੀਂ ਖਰੀਦੀਆਂ ਸੀ, ਕੁਛ ਜਿਹੜੀਆਂ ਕਿ ਆਪਣੇ ਦਿਲ ਨੂੰ ਲੱਗ ਜਾਂਦੀਆਂ ਹੁੰਦੀਆਂ ਨੇ। ਉਦਾਂ ਦਾ ਹੀ ਇੱਕ ਅੱਜ ਮੋਟਰਸਾਈਕਲ ਆ ਜਿਹੜਾ ਸਾਡੇ ਬਾਈ ਕੋਲ ਆ। ਆਇਓ ਵੀਰੇ ਆਪਣੇ, ਆਜੋ ਵੀਡੀਓ ਤੇ ਮਿਲੋ ਜੀ ਆਪਣੇ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਠੀਕ ਠਾਕ ਭਰਾ।
ਹਾਂਜੀ ਵੀਰੇ, ਕਿੰਨੇ ਮਾਡਲ ਆ ਮੋਟਰਸਾਈਕਲ ਆਪਣਾ?
ਮੋਟਰਸਾਈਕਲ ਵੀਰੇ 2006, 2006।
2006 Model ਆ ਵੀਰੇ। ਕਿੰਨਾ ਚਲਾਤਾ ਇਹ ਤੁਸੀਂ? ਆਪਾਂ ਇਹ ਚ ਤਾਂ ਦਿਖਾ ਰਿਹਾ, ਇਹ ਚ ਤਾਂ ਇਹ ਦਿਖਾ ਰਿਹਾ 27,800। ਕਿੰਨਾ ਚੱਲਿਆ ਹੋਇਆ ਟੋਟਲ ਇਹ?
ਟੋਟਲ ਵੀਰੇ ਬਹੁਤ ਚੱਲ ਗਿਆ ਉਮਰ ਦਾ 60 65।
ਇੰਜਨ ਕਿੰਨੇ ਵਾਰ ਹੋ ਗਿਆ ਵੀਰੇ?
ਇੰਜਨ ਵੀਰੇ ਹੋ ਗਿਆ ਇਹਦਾ ਤਿੰਨ ਵਾਰ ਵਾ।
ਜੀ ਵੀਰੇ, ਜਦੋਂ ਇੰਜਨ ਕਰਾਉਣਾ ਤੇ ਕਿੰਨੇ ਕ ਪੈਸੇ ਲੱਗ ਜਾਂਦੇ ਇੰਜਨ ਕਰਾਉਣ ਤੇ?
ਇੰਜਨ ਤੇ ਵੀਰੇ ਬਸ ਸਾਰੇ ਤੁਸੀਂ ਮੰਨ ਲਓ 6500 ਰੁਪਏ, ਹਰ 7000 ਦੇ ਲੈਵਲ ਇੰਜਨ ਹੋ ਜਾਂਦਾ ਬਈ।
ਕਿੱਥੋਂ ਵੀ ਆਪਾਂ ਦੱਸ ਸਕਦੇ ਹਾਂ ਵੀ ਕਿੱਥੋਂ ਆਪਾਂ ਇੰਜਨ ਕਰਾ?
ਬਰਨਾਲੇ ਵੀਰੇ, ਬਰਨਾਲੇ ਲੈਣੇ ਆ, ਕੱਚਾ ਕਾ ਰੋਡ ਤੇ ਆ, ਤੇਜਾ ਮਿਸਤਰੀ ਕਹਿੰਦੇ ਨੇ, ਮਸ਼ਹੂਰ ਹੀ ਆ ਬਰਨਾਲੇ।
ਇੰਜਨ ਪੂਰਾ ਟੌਪ ਆ। ਬਾਜ ਸੁਣਾ ਦਿਓ ਮਾੜੀ, ਮੋਟਰਸਾਈਕਲ ਸਟਾਰਟ ਕਰਕੇ ਬਾਜ ਸੁਣਾਓ ਮੋਟਰਸਾਈਕਲ ਦੀ।
ਹਾਂ ਹਾਂਜੀ, ਬਾਅਦ ਜ਼ਰੂਰ ਸੁਣਾਉਣਾ ਜੀ ਬਾਅਦ।
ਮੈਂ ਯਾਰ ਦੇਖਿਆ ਚਲਾ ਕੇ, ਬਹੁਤ ਵਧੀਆ ਸੈੱਟ ਲੱਗਿਆ ਮੋਟਰਸਾਈਕਲ ਆਪਾਂ ਨੂੰ। ਆਪਾਂ ਤਾਂ ਹੀ ਮੈਂ ਕਿਹਾ ਚਲੋ ਅੱਜ ਦਰਸ਼ਕਾਂ ਨੂੰ ਦਿਖਾਉਣੇ ਆ।
ਪਹਿਲੀ ਕਿੱਕ ਸਟਾਰਟ ਆ ਵੀਰੇ, ਪਹਿਲੀ ਕਿੱਕ,
ਮਾੜੀ ਜੀ ਦਿਓ ਵੀਰੇ। ਬਸ ਕਰ ਦਿਓ ਜੀ, ਕਰ ਦਿਓ, ਬੰਦ ਕਰ ਦਿਓ। ਦੇਖੋ ਜੀ, ਜਿਵੇਂ ਕਿ ਮੋਟਰਸਾਈਕਲ 60-65 ਹਜ਼ਾਰ ਕਿਲੋਮੀਟਰ ਚੱਲ ਚੁੱਕਿਆ ਹੈਗਾ, 6 ਮਾਡਲ ਹੋਵੇ, ਬਾਈ ਦਾ ਇੰਨਾ ਸਾਂਭ ਕੇ ਰੱਖਿਆ ਹੋਇਆ ਸ਼ਿੰਗਾਰ ਕੇ, ਇਹ ਤਾਂ ਬਸ ਧਵਾਉਣ ਵਾਲਾ ਬਾਈ ਕਹਿੰਦਾ ਮੈਂ।
ਪਹਿਲੀ ਕਿੱਕ ਸਟਾਰਟ ਆ ਵੀਰੇ। ਰੋਜ਼ ਦਾ ਵੀਰੇ ਆਪਣਾ ਰੋਜ਼ ਆਉਣ ਜਾਣਾ ਹੈਗਾ।
ਹਾਂਜੀ, ਇਹ ਵੈਸੇ ਹੈਗਾ ਵੀ ਧਵਾਉਣ ਵਾਲੀ ਆ, ਸੱਚੀ ਮੋਟਰਸਾਈਕਲ ਸਾਫ਼ ਆ ਪੂਰਾ। ਇਹਦੀ ਸਰਵਿਸ ਕਿੰਨੇ ਕੁ ਚ ਹੋ ਜਾਂਦੀ ਆ ਵੀਰੇ?
ਸਰਵਿਸ ਵੀਰੇ ਮੇਰਾ 500-600 ਰੁਪਏ ਲੱਗਦਾ, 700-800 ਰੁਪਏ ਲੱਗਦਾ।
ਫਿਰ ਆਪਾਂ ਮੇਨ ਟੌਪਿਕ ਤੇ ਗੱਲ ਕਰਦੇ ਹਾਂ, ਜਿਹੜੀ ਕਿ ਆਪਾਂ ਸ਼ੁਰੂ ਚ ਕਿਹਾ ਸੀਗਾ ਵੀ ਕੁਛ ਕੁ ਚੀਜ਼ਾਂ ਦਿਲ ਨਾਲ ਲੱਗ ਜਾਂਦੀਆਂ। ਤੁਹਾਡੇ ਦਿਲ ਨਾਲ ਕਿਵੇਂ ਲੱਗਿਆ ਵਾ ਇਹ ਚੀਜ਼?
ਦਿਲ ਵੀਰੇ ਬਸ ਉਦੋਂ ਤੋਂ ਲਿਆਂਦਾ ਆਪਣੇ।
ਜਿਵੇਂ ਕਿ ਮੈਂ ਦੇਖ ਸਕਦਾ ਤੁਹਾਡੇ ਘਰੇ ਇੱਕ ਹਾਰਲੇ ਮੋਟਰਸਾਈਕਲ ਖੜਾ, ਇੱਕ ਬੁਲਟ ਖੜਾ, ਵੀ ਇਹ ਤੁਹਾਡੇ ਦਿਲ ਨੂੰ ਐਡਾ ਕਿਹੜਾ ਵੀ ਜਿਹੜਾ ਤੁਸੀਂ ਇਹਦੇ ਤੇ ਜਾਂਦੇ ਹੋ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਸਰ, ਜ਼ਰੂਰ। ਖੜੇ ਨੇ ਵੀਰੇ, ਇਹਦੇ ਕਰਕੇ ਖੜੇ ਨੇ ਉਹ ਜੇ ਕਰਮ ਵਾਲਾ, ਇਹਦੇ ਕਰਕੇ ਖੜੇ ਨੇ।
ਕਿਵੇਂ ਵੀਰੇ, ਦੁਬਾਰਾ ਦੱਸਿਓ।
ਕਹਿੰਦੇ ਕਹਿੰਦੇ ਬੁਲਟ ਖੜਾ ਹੈਗਾ, ਹਾਰਲੇ ਖੜਾ, ਇਹਦੇ ਕਰਕੇ ਖੜੇ। ਜੇ ਕਰਮ ਵਾਲਾ ਸੀ ਤਾਂ ਹੀ ਉਹ ਖੜੇ ਨੇ ਵੀਰੇ, ਤਾਂ ਹੀ ਵੇਚਿਆ ਜਾਂਦਾ।
ਵੀਰੇ ਆ ਯਾਰ ਗੱਲ ਨੇ ਤੇਰੀ ਨੇ ਮੈਨੂੰ ਕੀਲ ਕੇ ਰੱਖਤਾ ਯਾਰ, ਸਹੁੰ ਲੱਗੇ ਐਂ ਇੱਕ ਮੇਰੇ ਕੋਲੇ ਸਕੂਟਰ ਖੜਾ ਕਰੇ।
ਹਾਂ ਹਾਂ, ਇਹਦੇ ਕਰਕੇ ਹੁਣ ਆਪਣੇ ਆਪਾਂ ਕੰਮ ਦੇ ਆਪਣੇ ਜੌਬ ਕਰਦੇ ਆ ਬਈ, ਸਿਰ ਪਰ ਜੌਬ ਕਰਦੇ ਆ ਆਪਾਂ, ਡੇਲੀ ਜਾਈਦਾ, ਇਹ ਤੇ ਜਾਈਦਾ, ਉਹ ਕੱਢੇ ਨੇ ਵੀਰੇ ਹਾਰਲੇ।
ਵੈਸੇ ਕੀ ਕੰਮ ਆ ਵੀਰੇ ਆਪਣਾ?
ਆਪਣਾ ਕੰਮ ਵੀਰੇ ਲੈਬੋਰਟਰੀ ਆਪਣੀ ਸਿਰ ਪਰ।
ਅੱਛਾ ਜੀ, ਹੋਰ ਫਿਰ ਦਰਸ਼ਕਾਂ ਨੂੰ ਕੀ ਦੱਸਣਾ ਚਾਹੋਗੇ ਮੋਟਰਸਾਈਕਲ ਬਾਰੇ?
ਹਾਂ ਦੱਸਣਾ ਵੀਰੇ ਬਸ ਆਪਣੇ ਪੁਰਾਣੇ ਮੋਟਰਸਾਈਕਲ ਨੇ, ਕਿਸੇ ਵੀ ਸਕੂਟਰ ਆ, ਮੋਟਰਸਾਈਕਲ ਆ, ਕੋਈ ਵੀ ਚੀਜ਼ ਆ ਆਪਣੀ ਕਈ ਆਪਣੇ ਦਿਲ ਨੂੰ ਲੱਗਦੀ ਹੈਗੀ, ਰੱਖੋ ਘਰੇ, ਵੇਚੋ ਨਾ ਉਹਨੂੰ। ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਉਹਨੂੰ।
ਸਹੀ ਗੱਲ ਆ ਵੀਰੇ ਤੇਰੀ ਯਾਰ।
ਹਾਂ ਹਾਂ, ਵੀ ਆਪਾਂ ਐ ਵੀ ਆਪਾਂ ਰਿਪੇਅਰ ਤੋਂ ਡਰ ਜਾਂਦੇ ਆ ਵੀ ਰਿਪੇਅਰ ਕਰਾਉਣੀ ਪਊ, ਐ ਕਰਾਉਣਾ ਪਊ, ਵਾਹ ਕਰਾਉਣਾ ਪਊ, ਕੀ ਫਾਇਦਾ ਵੀਰੇ ਦੱਸੋ।
ਆਪਾਂ
ਆਪਾਂ ਰੋਜ਼ ਜਾਂਦੇ ਆ ਤੇ ਐ ਮਹੀਨੇ 2 ਮਹੀਨੇ ਬਾਅਦ ਹੱਥ ਪੱਲਾ ਮਰਵਾ ਲੈਂਦੇ ਤੇ।
ਮੇਨ ਚੀਜ਼ ਵੀਰੇ ਰਹਿ ਗਈ, ਇਹਦੀ ਐਵਰੇਜ ਕਿੰਨੇ ਕੁ ਦੀ ਆ?
ਐਵਰੇਜ ਵੀਰੇ ਬਸ ਤੁਸੀਂ ਲਾ ਲਓ 30 35 ਲਾ ਲਓ ਵੀਰੇ।
ਐਵਰੇਜ ਵੀ ਯਾਰ ਵਧੀਆ। ਫਿਰ ਲੋਕ ਯਾਰ ਆਪਾਂ ਕਹਿੰਦੇ ਉਹੀ ਬਦਲੀ ਜਾਂਦੇ ਨੇ ਅਗਲਾ ਪੁਰਾਣੀਆਂ ਇੱਕ ਮਿੰਟ ਵੀਰੇ ਯਾਰ, ਆ ਲੋਕ ਨੇ ਵੀਰੇ, ਜਦੋਂ ਨਵੀਂ ਚੀਜ਼ ਲੈ ਲੈਂਦੇ ਆ ਕੋਈ, ਉਹ ਹਨਾ, ਪੁਰਾਣੀ ਦੀ ਕਦਰ ਭੁੱਲ ਜਾਂਦੇ ਆ।
ਹਾਂ, 35 35 40 ਲਾ ਲਓ, ਹੱਦ ਕੀ ਆ। ਹਾਂ ਹਾਂ,
ਇਹ ਚੀਜ਼ ਮੈਂ ਤੁਹਾਡੇ 'ਚ ਨਹੀਂ ਦੇਖ ਪਾਉਂਦਾ ਵੀ ਜਿਵੇਂ ਤੁਸੀਂ, ਤੁਹਾਡੇ ਕੋਲੇ ਦੋ ਮੋਟਰਸਾਈਕਲ ਆਪਾਂ ਦੱਸਿਆ ਪਹਿਲਾਂ ਖੜੇ ਆ ਤੁਹਾਡੇ ਘਰੇ।
ਬਿਲਕੁਲ ਬਈ। ਡੀਲਕਸ ਵੀਰੇ ਇੱਕ ਮੈਂ ਆਪਣੇ ਯਾਰ ਦੋਸਤ ਤੋਂ ਲੈਤੇ ਡੀਲਕਸ।
ਅੱਛਾ, ਉਹ ਵੀ ਲੈ ਲਿਆ ਸੀ ਵੀਰੇ?
ਡੀਲਕਸ ਵੀ ਲੈ ਲਿਆ ਸੀ ਆਪਾਂ। ਡੀਲਕਸ ਆਪਣੇ ਘਰੇ ਖੜਾ, ਉਹ ਵੀ ਮੇਰੇ ਫਾਦਰ ਸਾਹਿਬ ਚਲਾਉਂਦੇ ਨੇ ਉਹ।
ਉਹ ਵੀ ਦਿਖਾ ਦਾਂਗੇ ਆਪਾਂ ਫਿਰ ਦਰਸ਼ਕਾਂ ਨੂੰ, ਹਨਾ।
ਇਹ ਪਹਿਲੀ ਕਿੱਕ ਸਟਾਰਟ ਨਹੀਂ ਹੁੰਦਾ, ਇਹ ਪਹਿਲੀ ਕਿੱਕ ਸਟਾਰਟ ਹੁੰਦਾ ਸੀ ਉਹ ਕਹਿੰਦੇ ਨੇ।
ਯਾਰ ਇਹੀ ਤਾਂ ਫਿਰ ਕਹਿੰਦੇ ਹੁੰਦੇ ਆ ਫਸਟ ਲਵ ਹੁੰਦੀ ਆ।
ਹਾਂ ਹੀਰੋ ਬਸ, ਹਾਂ ਇਹੀ ਗੱਲ ਹੈ ਵੀਰੇ ਬਹੁਤ। ਇਹਦਾ ਮਿਸਤਰੀ ਵੀ ਮੰਨ ਗਿਆ ਉੱਥੇ ਵੀਰੇ, ਤੇਜਾ ਮਿਸਤਰੀ ਵੀ ਮੰਨ ਗਿਆ ਉੱਥੇ।
ਯਾਰ ਕੀ ਕਹਿੰਦਾ
ਹਾਂ, ਉਹ ਕਹਿੰਦੇ ਵੀ ਮੋਟਰਸਾਈਕਲ ਬਹੁਤ ਵਧੀਆ, ਤੁਹਾਡੇ ਹੱਥ ਲੱਗਿਆ ਹੋਇਆ, ਹੱਥ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਬਹੁਤ ਵਧੀਆ।
ਵੀਰੇ? ਮੋਟਰਸਾਈਕਲ ਮੈਂ ਥੋੜਾ ਸੱਚੀ ਉਹ ਚਲਾਉਣ 'ਚ ਬਹੁਤ ਵਧੀਆ ਹੈਗਾ।
ਹੂੰ ਹੂੰ ਹਾਂ ਹੂੰ।
ਆਪਾਂ ਜਿਵੇਂ ਹੁਣ ਚਲਾ ਕੇ ਦੇਖਿਆ, ਬਸ ਇਹਦਾ ਜਿਹੜਾ ਥੋੜਾ ਜਿਹਾ ਉੱਪਰਲਾ ਕੰਮ ਆ, ਥੋੜਾ ਧਵਾਉਣ ਧਵੂਣ ਜਿਹੜਾ ਆਹ ਨਹੀਂ ਤੁਸੀਂ ਕਰਦੇ ਹੈਗੇ ਵੀ, ਇਹ ਕਿਉਂ ਨਹੀਂ?
ਇਹ ਵੀਰੇ ਹੁਣ ਕੰਮ ਦਾ ਟਾਈਮ ਜਿਵੇਂ ਵੀਰੇ ਆਪਾਂ ਨੂੰ ਚੌਲ ਚੂਲ ਲਾਉਂਦੇ ਸੀ, ਨਾਲ ਆਪਣਾ ਬਿਜ਼ਨਸ ਕਰਕੇ ਫਿਰ ਬਿਜੀ ਰਹੇ 2 ਮਿੰਟ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਬਿਜੀ ਕਰਕੇ ਟਾਈਮ ਲੱਗਿਆ ਕਿ ਬਸ ਹੁਣ ਫ੍ਰੀ ਹੋ ਗਏ ਕਦੋਂ, ਉਦੋਂ ਪੂਰਾ ਮੋਟਰਸਾਈਕਲ ਦਾ ਕੰਮ ਕਰਾ ਦੇਣਾ ਆਪਾਂ।
ਹਾਂਜੀ ਵੀਰੇ, ਅੱਜ ਤੁਸੀਂ ਵਿਹਲੇ ਸੀਗੇ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ ਸਾਡੇ ਚੈਨਲ ਤੇ ਆਉਣ ਲਈ।
ਹਾਂ ਵੀਰੇ, thank you ਵੀਰੇ, ਬਹੁਤ ਵਧੀਆ, ਧੰਨਵਾਦ।
ਜਿਹੜਾ ਤੁਹਾਡਾ ਦੂਜਾ ਮੋਟਰਸਾਈਕਲ ਹਾਰਲੇ ਬੁਲਟ ਆ, ਉਹਨਾਂ ਦਾ ਵੀ ਆਪਾਂ ਕਦੇ ਬਣਾ ਰਹੇ ਹਾਂ ਜੀ, ਬਣਾਇਓ, ਕੱਢਿਓ ਵੀਰ ਜੀ ਸਾਡੇ ਵਾਸਤੇ ਟਾਈਮ।
ਜ਼ਰੂਰ ਵੀਰੇ, ਜ਼ਰੂਰ ਵੀਰੇ, thank you ਤੁਸੀਂ, thank you ਤੁਸੀਂ ਸਾਡੇ ਲਈ ਟਾਈਮ ਕੱਢਿਆ, Thank you ਵੀਰੇ।
ਓਕੇ ਵੀਰੇ, thank you ਵੀਰੇ।
ਆਇਓ ਵੀਰੇ, ਬਹੁਤ
ਓਕੇ ਵੀਰੇ, ਤੁਹਾਡਾ ਓਕੇ ਜੀ। ਸਾਡਾ ਅੱਜ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ, ਆ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ
ਵੀਰੇ ਬਹੁਤ ਵਧੀਆ ਇਹਨਾਂ ਦਾ ਧੰਨਵਾਦ। ਨਵਕਰਨ ਸਿੰਘ, ਨਵਕਰਨ ਸਿੰਘ ਆਏ ਸਾਡੀ ਅੱਜ ਬਣਾਉਣ ਵੀਡੀਓ, ਬਹੁਤ ਵਧੀਆ ਲੱਗਿਆ ਇਹਨਾਂ ਨੂੰ।
ਉਹ ਯਾਰ ਚੁੱਪ ਕਰ ਜਾ। ਹਾਂਜੀ ਵੀਰੇ, ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਲੋਕ ਯਾਰ ਨਵੀਂ ਚੀਜ਼ ਲੈ ਲੈਂਦੇ ਆ, ਪੁਰਾਣੀ ਦੀਆਂ ਕਦਰਾਂ ਭੁੱਲ ਜਾਂਦੇ ਨੇ, ਪਰ ਆਹ ਬਾਈ ਨੇ ਤਾਂ ਯਾਰ ਦਿਲ ਨੂੰ ਅੱਜ ਕਿੱਲ ਕੀ ਰੱਖਤਾ ਜਮਾਂ ਹੀ ਯਾਰ। Thank you ਵੀਰ ਜੀ ਇੱਕ ਦੇਖਣ ਲਈ ਵੀਡੀਓ। ਬਾਈ ਨੇ ਯਾਰ ਮੋਟਰਸਾਈਕਲ ਬਹੁਤ ਸਾਂਭ ਕੇ ਰੱਖਿਆ। ਮੈਂ ਤੁਹਾਨੂੰ ਐਂ ਕਹੂੰਗਾ ਵੀ ਸਾਰੇ ਜਣੇ ਆਪਦੀ ਕੋਈ ਵੀ ਚੀਜ਼ ਆ, ਛੋਟੀ ਜਾਂ ਵੱਡੀ, ਉਹਦੀ ਕਦਰ ਕਰਨੀ ਸਿੱਖੋ। Thank you ਜੀ।